ਸਕੂਲ ਆਫ ਐਮੀਨੈਂਸ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਆਇਆ ਹੈਗਾ। ਕੀ ਮੋੜ ਆਇਆ ਹੈਗਾ? ਇਸ ਮਾਮਲੇ ਦੇ ਵਿੱਚ ਇੱਕ ਐਫ ਆਈ ਆਰ ਵੀ ਦਰਜ ਕਰ ਲਈ ਹੈਗੀ ਹੈ ਤੇ ਕਥਿਤ ਦੋਸ਼ੀ ਉਸ ਟੀਚਰ ਨੂੰ, ਉਸ ਅਧਿਆਪਕ ਨੂੰ ਗ੍ਰਿਫਤਾਰ ਵੀ ਕਰ ਲਿਆ ਹੈਗਾ। ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਹੋਰਾਂ ਕੋਲ ਪੂਰੀ ਜਾਣਕਾਰੀ ਜਿਹੜੀ ਹੈ ਹਾਸਲ ਕਰ ਲੈਂਦੇ ਹੈਗੇ ਆ। ਸਰ, ਅ, ਕੀ ਵੱਡੀ ਅਪਡੇਟ ਆ ਗਈ ਹੈ ਇਸ ਮਾਮਲੇ ਦੇ ਵਿੱਚ? ਤੁਹਾਨੂੰ ਇੱਕ ਦਰਖਾਸਤ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਆਈ ਸੀ ਤੇ ਕਿੰਨੇ ਘੰਟਿਆਂ ਦੇ ਵਿੱਚ ਕਾਰਵਾਈ ਹੋਊਗੀ?
ਕੱਲ ਮੈਨੂੰ ਜਦੋਂ ਇਹਦੀ ਇਨਫੋਰਮੇਸ਼ਨ ਆਈ, ਜਿਹੜੇ ਪੇਰੈਂਟਸ ਨੇ ਦੱਸਿਆ ਵੀ ਆ ਉਹਨਾਂ ਦੇ ਬੱਚਿਆਂ ਦੇ ਨਾਲ ਕੋਈ ਗਲਤ ਹਰਕਤ ਕੀਤੀ ਹੈ ਸਕੂਲ ਦੇ ਵਿੱਚ ਉਹਨਾਂ ਦੇ ਟੀਚਰ ਨੇ, ਤਾਂ ਇਮੀਡੀਏਟਲੀ ਮੈਂ ਉਸ ਤੇ ਐਕਸ਼ਨ ਲੈਣ ਵਾਸਤੇ ਡੀਐਸਪੀ GURUHARSAHAI ਨੂੰ ਤੇ ਐਸਐਚਓ GURUHARSAHAI ਨੂੰ ਅ, ਉਹਦਾ ਆਰਡਰ ਦਿੱਤਾ ਤੇ ਉਸ ਸੰਬੰਧੀ F I R number ਦੋ ਸੌ ਪੰਜ under section ਚੁਹੱਤਰ, ਪਚੱਤਰ ਐਂਡ ਉਨਾਸੀ ਬੀਐਨਐਸ ਉਹ ਰਜਿਸਟਰ ਕੀਤੀ ਹੈ ਤੇ ਉਹਦੇ ਵਿੱਚ ਇੱਕ ਜਣਾ ਜਿਹੜਾ ਟੀਚਰ ਸੀ ਜਿਹਨੇ ਗਲਤ ਹਰਕਤ ਕੀਤੀ ਸੀ ਤੇ ਉਹਨੂੰ ਗ੍ਰਿਫਤਾਰ ਕੀਤਾ ਹੈ।
ਅ, ਸਰ, ਜਿੱਦਾਂ ਮਾਮਲਾ ਤੁਹਾਡੀ ਨੌਲੇਜ ਦੇ ਵਿੱਚ ਆਉਂਦਾ ਹੈਗਾ, ਸਿੱਖਿਆ ਵਿਭਾਗ ਦੀ ਇੱਕ ਟੀਮ ਜਾ ਕੇ ਜਿਹੜੀ ਹੈਗੀ ਆ ਉੱਥੇ ਬੱਚਿਆਂ ਦੇ ਬਿਆਨ ਕਲਮਬੰਦ ਕਰਦੀ ਹੈਗੀ ਆ, ਕੀ ਤੁਹਾਡੀ ਵਿਭਾਗ ਨਾਲ ਵੀ ਗੱਲ ਹੋਈ ਸੀ ਇਸ ਮਸਲੇ ਦੇ ਵਿੱਚ ਵੀ ਇਹ ਬਣ ਕੀ ਰਿਹਾ ਹੈਗਾ, ਇੱਕ ਛੋਟੀਆਂ ਬੱਚਿਆਂ ਦੇ ਨਾਲ ਅਜਿਹੀ ਕਾਨੂੰਨੀ ਹਰਕਤ ਹੋਣੀ?
ਬਿਲਕੁਲ ਜੀ, ਮੈਂ ਉਦੋਂ ਇਮੀਡੀਏਟਲੀ ਜਿਹੜੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਉਹਨਾਂ ਨਾਲ ਗੱਲ ਕੀਤੀ ਸੀ, ਅ, ਜਿਨ੍ਹਾਂ ਨੇ ਵੀ ਦੱਸਿਆ ਵੀ ਉਹਨਾਂ ਨੇ ਜਿਹਨੂੰ ਜਦੋਂ ਉਹਨਾਂ ਦੇ ਨੌਲੇਜ ਗੱਲ ਆਈ ਸੀ ਤੇ ਉਹਨਾਂ ਨੇ ਵੀ ਇਮੀਡੀਏਟਲੀ ਇਹਦੀ ਕਮੇਟੀ ਬਣਾ ਕੇ ਉੱਥੇ ਵੈਰੀਫਾਈ ਕਰਨ ਉੱਥੇ ਭੇਜਤੀ ਸੀ ਤੇ ਉਹਨਾਂ ਵੱਲੋਂ ਵੀ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਉੱਪਰ ਜਿਹੜੇ ਇਹਨਾਂ ਦੇ ਮਹਿਕਮੇ ਨੂੰ ਉਸ ਤੇ ਟੀਚਰ ਦੇ ਅਗੇਂਸਟ ਰਿਪੋਰਟ ਬਣਾ ਕੇ ਭੇਜਤੀ ਹੈ।
ਅ, ਸਰ, ਕੀ ਦੇਖਦੇ ਹੋ ਜੇ ਬੱਚੇ ਕਿਵੇਂ ਅੱਗੇ ਨਿਕਲ ਕੇ ਗਏ? ਬਾਰਾਂ ਤੇਰਾਂ ਬੱਚਿਆਂ ਦਾ ਮਾਮਲਾ ਹੈਗਾ ਸੀ, ਅ, ਕਿਹੜੀ ਉਹ ਗੱਲ ਹੈਗੀ ਸੀ ਬੱਚਿਆਂ ਦੇ ਵਿੱਚ ਵੀ ਬੱਚੇ ਵੀ ਖੁੱਲ੍ਹ ਕੇ ਆਏ, ਪਰਿਵਾਰ ਵੀ ਖੁੱਲ੍ਹ ਕੇ ਆਏ ਵੀ ਇਹ ਟੀਚਰ ਅਜਿਹੀਆਂ ਹਰਕਤਾਂ ਕਰ ਰਿਹਾ ਹੈਗਾ ਹੈ। ਇੱਕ ਸੈਮੀਨਾਰ ਦੱਸਿਆ ਜਾ ਰਿਹਾ ਸਕੂਲ ਦੇ ਵਿੱਚ ਕਰਵਾਇਆ ਗਿਆ ਸੀ, ਸ਼ਾਇਦ ਉਹ ਰਵਿੰਦਰ ਆਵਲਾ ਜਾਂ ਕੋਈ ਬਾਹਰੋਂ ਟੀਮ ਆਈ ਸੀ ਜਿਨ੍ਹਾਂ ਨੇ ਬੱਚਿਆਂ ਨੂੰ ਅਵੇਅਰ ਕੀਤਾ ਗੁੱਡ ਟੱਚ ਕੀ ਹੈ, ਬੈਡ ਟੱਚ ਕੀ, ਉਹਦੇ ਵੀ ਅ, ਦੇਖ ਸਕਦੇ ਹੈਗੇ ਆ ਵੀ ਉਹਦੇ ਕਰਕੇ ਵੀ ਪ੍ਰਭਾਵ ਪਿਆ।
ਦੇਖੋ ਜੀ, ਇਹ ਤਾਂ ਬਹੁਤ ਵਧੀਆ ਇੱਕ ਜ਼ਰੂਰੀ ਚੀਜ਼ ਹੈ ਵੀ ਜੇ ਆਪਾਂ ਕੋਈ ਸੈਮੀਨਾਰ ਕਰਕੇ, ਕੋਈ ਐਕਟੀਵਿਟੀ ਕਰਕੇ ਬੱਚਿਆਂ ਨੂੰ ਅ, ਕਿਸੇ ਚੀਜ਼ ਬਾਰੇ ਅਵੇਅਰ ਕਰਾਈਏ ਤੇ ਇਹ ਅਵੇਅਰਨੈਸ ਹੀ ਹੈ ਜਿਸ ਕਾਰਨ ਜਿਹੜੇ ਬੱਚਿਆਂ ਨੂੰ ਪਤਾ ਲੱਗਦਾ ਵੀ ਇਹ ਗੁੱਡ ਟੱਚ, ਬੈਡ ਟੱਚ ਹੈ। ਤਾਂ ਹੀ ਇਹਨੂੰ ਦੱਸਣ ਦੀ ਲੋੜ ਪੈਂਦੀ ਹੈ ਵੀ ਬੱਚੇ ਛੋਟੇ ਹੁੰਦੇ ਆ, ਉਹਨਾਂ ਦੇ ਸਾਫ਼ ਸੁਥਰੇ ਉਹਨਾਂ ਦੇ ਮਾਈਂਡ ਹੁੰਦੇ ਆ, ਉਹਨਾਂ ਨੂੰ ਜ- ਦੱਸੇ ਤੋਂ ਬਿਨਾਂ ਇਹ ਚੀਜ਼ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਸਾਡੇ ਨਾਲ ਕੋਈ ਗਲਤ ਹਰਕਤ ਕਰ ਰਿਹਾ, ਵੀ ਗੁੱਡ ਟੱਚ ਹੈ ਕੀ ਹੈ, ਬੈਡ ਟੱਚ ਕੀ ਹੈ। ਤੇ ਇਹ ਜਦੋਂ ਉਹਨਾਂ ਨੂੰ ਇਸ ਸੰਬੰਧੀ ਜਾਣਕਾਰੀ ਮਿਲ ਗਈ, ਅਵੇਅਰਨੈਸ ਆ ਗਈ, ਤਾਂ ਉਹਨਾਂ ਨੇ ਅ, ਇਸ ਦੇ ਅੱਗੇ ਹੋ ਕੇ ਆਪਣੇ ਪ੍ਰਿੰਸੀਪਲ ਨੂੰ, ਆਪਣੇ ਪੇਰੈਂਟਸ ਨੂੰ ਦੱਸਿਆ। ਤੇ ਮੈਂ ਇੱਥੇ ਇਹ ਵੀ ਠੀਕ ਸਮਝਦਾ ਜਿਹੜੇ ਪ੍ਰਿੰਸੀਪਲ ਹੈ ਉਹਨਾਂ ਦਾ ਵੀ ਜਿਹੜਾ ਸੁਣਿਆ, ਪੇਰੈਂਟਸ ਤੋਂ ਸੁਣਿਆ ਵੀ ਬੜੇ ਉਹਨਾਂ ਨੇ ਵੀ ਵਧੀਆ ਇਮੀਡੀਏਟ ਐਕਸ਼ਨ ਲੈਂਦੇ ਹੋਏ ਉਹਨਾਂ ਨੇ ਕਮੇਟੀ ਬਣਾਈ ਤੇ ਇਸ ਸੰਬੰਧੀ ਜਿਹੜਾ ਉਹ- ਉਹਨਾਂ ਨੇ ਡੀਓ, ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨੂੰ ਵੀ ਨੋਟੀਫਾਈ ਕੀਤਾ, ਜਿਨ੍ਹਾਂ ਨੇ ਵੀ ਅੱਗੇ ਇਮੀਡੀਏਟਲੀ ਕਮੇਟੀ ਬਣਾ ਕੇ ਇਸ ਸੰਬੰਧੀ ਇਹਦੀ ਜਾਣਕਾਰੀ ਲੈ ਕੇ ਸਾਰੀ ਹਾਸਲ ਕਰਕੇ ਇਹਦੀ ਰਿਪੋਰਟ ਆਪਣੇ ਮਹਿਕਮੇ ਨੂੰ ਭੇਜੀ ਉਹਨਾਂ ਨੇ ਇਮੀਡੀਏਟਲੀ।
ਅ, ਅੱਜ ਬੀਸੀ ਕਮਿਸ਼ਨ ਵੱਲੋਂ ਵੀ ਵਿਜ਼ਿਟ ਕੀਤੀ ਜਾਂਦੀ ਹੈਗੀ ਸਕੂਲ ਤੋਂ, ਉੱਥੇ ਬੱਚੇ ਤੇ ਮਾਪੇ ਫਿਰ ਸਾਹਮਣੇ ਆਏ ਗਏ, ਉਹਨਾਂ ਦਾ ਅਸੀਂ ਬਾਈਟ ਕਰਕੇ ਹਟਿਆ ਤੇ ਉਹਦੇ ਵਿੱਚ ਇਹ ਆਇਆ ਵੀ ਕੁਝ ਹੋਰ ਵੀ ਟੀਚਰ ਹੈਗੇ ਆ ਅ, ਜਿਹੜੇ ਇਸ ਮਾਮਲੇ ਨੂੰ ਦਬਾਉਣਾ ਚਾਹੁੰਦੇ ਹੈਗੇ ਸੀ, ਉਹ ਕਹਿੰਦੇ ਉਹਨਾਂ ਤੇ ਵੀ ਕਾਰਵਾਈ ਬਣਦੀ ਆ। ਡੀਐਸਪੀ ਸਾਹਿਬ ਨਾਲ ਵੀ ਉਹਨਾਂ ਦੀ ਗੱਲ ਹੋ ਰਹੀ।
ਬਿਲਕੁਲ ਜੀ, ਜੇ ਕੋਈ ਐਸੀ ਚੀਜ਼ ਸਾਹਮਣੇ ਆਈ ਵੀ ਕੋਈ ਉਹਦਾ ਉਹਨਾਂ ਵੱਲੋਂ ਕੋਈ ਕ੍ਰਿਮੀਨਲ ਐਕਟੀਵਿਟੀ ਕੀਤੀ ਗਈ ਉਹਨਾਂ ਦੇ ਨਾਲ ਮਿਲ ਕੇ, ਤਾਂ ਜ਼ਰੂਰ ਉਹ ਵੀ ਐਕਸ਼ਨ ਹੋਊਗਾ। ਬਟ ਜੇ ਉਹਨਾਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂ ਹੋਰ ਹੈ, ਉਸ ਸੰਬੰਧੀ ਜਿਹੜਾ ਡੀਐਸਪੀ ਸਾਹਿਬ ਨੂੰ ਉਹ ਲਿਖ ਕੇ ਦੇਣ, ਉਸ ਸੰਬੰਧੀ ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਜੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅ, ਜਿੱਦਾਂ ਇਹ ਸੈਮੀਨਾਰ ਦੇ ਰਿਜ਼ਲਟ ਆਏ ਹੈਗੇ, ਇੱਕ ਸੈਮੀਨਾਰ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਹੈਗਾ ਲਗਾਤਾਰ, ਤੁਸੀਂ ਵੀ ਲੋਕਾਂ ਦੇ ਨਾਲ ਵਿਚਰ ਰਹੇ, ਸੈਮੀਨਾਰ ਦਾ ਪ੍ਰਭਾਵ ਇਹ ਉਸ ਮੌਕੇ ਤੇ ਨਾ ਦਿਸਦਾ ਹੋਵੇ, ਅ, ਜਦੋਂ ਸਮਾਂ ਪੈਂਦਾ ਹੈਗਾ ਇਸ ਤੋਂ ਇਹ ਸਪਸ਼ਟ ਹੁੰਦਾ ਵੀ ਸੈਮੀਨਾਰ ਦੇ ਜਿਹੜੀ ਲੋਕਾਂ ਦੇ ਦਿਮਾਗ ਤੇ ਅਸਰ ਜ਼ਰੂਰ ਹੁੰਦਾ।
ਬਿਲਕੁਲ ਜੀ, ਮੈਂ ਤਾਂ ਹਮੇਸ਼ਾ ਇਹੀ ਕਹਿਣਾ ਵੀ ਜਿਹੜੀ ਅਵੇਅਰਨੈਸ ਕ੍ਰੀਏਟ ਕਰਨਾ ਹੁੰਦਾ, ਜਦੋਂ ਆਪਾਂ ਕਿਸੇ ਦੇ ਕਿਸੇ ਵੀ ਮਸਲੇ ਸੰਬੰਧੀ ਆਪਾਂ ਅਵੇਅਰਨੈਸ ਕ੍ਰੀਏਟ ਕਰਦੇ ਹਾਂ ਪਬਲਿਕ ਦੇ ਵਿੱਚ, ਅਵੇਅਰਨੈਸ ਕ੍ਰੀਏਟ ਕਰਨ ਦਾ ਵੀ ਜਾਗਰੂਕਤਾ ਪੈਦਾ ਕਰਨਾ, ਉਹ ਜਾਗਰੂਕ ਹੋ ਜਾਂਦੇ ਆ ਜਿਹੜੇ ਤੁਹਾਡੀ ਟਾਰਗੇਟ ਆਡੀਅੰਸ ਹੈ, ਉਹ ਜਾਗਰੂਕਤਾ ਪੈਦਾ ਕਰਨਾ ਇੱਕ ਸਭ ਤੋਂ ਵੱਡੀ ਗੱਲ ਹੈ, ਤਾਂ ਹੀ ਆਪਾਂ ਉਸ ਮਸਲੇ ਦੇ ਹੱਲ ਵੱਲ ਜਾ ਸਕਦੇ ਜੇ ਜਾਗਰੂਕ ਹੋਣਗੇ ਲੋਕ ਤਾਂ।
ਅ, ਬਿਲਕੁਲ ਜੀ, ਲੋਕਾਂ ਦਾ ਜਾਗਰੂਕ ਹੋਣਾ ਬੜਾ ਜ਼ਰੂਰੀ ਹੈ ਤੇ ਇੱਕ ਸੈਮੀਨਾਰ ਜਿਹੜਾ ਸਕੂਲ ਦੇ ਵਿੱਚ ਹੁੰਦਾ, ਉਸ ਸੈਮੀਨਾਰ ਦੇ ਵਿੱਚ ਬੱਚੇ ਅਵੇਅਰ ਹੁੰਦੇ ਆ। ਅਵੇਅਰ ਹੋਣ ਤੋਂ ਬਾਅਦ ਬੱਚਿਆਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈਗਾ। ਅਨਾਮਿਕਾ ਸੰਧੂ ਮੈਡਮ ਹੋਰੀ ਉਸ ਸੈਮੀਨਾਰ ਵਿੱਚ ਸਪੀਚ ਕਰਦੇ ਆ ਤੇ ਪੂਰੇ ਬੱਚਿਆਂ ਨੂੰ ਅ, ਬੂਟਾ ਰਾਮ ਧਰਮਸ਼ਾਲਾ ਦੇ ਵਿੱਚ ਉਹ ਪ੍ਰੋਗਰਾਮ ਦਾ ਆਯੋਜਨ ਹੁੰਦਾ ਤੇ ਜਿਸ ਦੇ ਸਾਰਥਿਕ ਨਤੀਜੇ ਆਏ ਵੀ ਬੱਚੇ ਖੁੱਲ੍ਹ ਕੇ ਸਾਹਮਣੇ ਆ ਗਏ। ਅਜਿਹੇ ਸੈਮੀਨਾਰਾਂ ਲਈ ਲਈ ਬੱਚਿਆਂ ਨੂੰ ਅੱਗੇ ਲਿਆਉਣਾ ਚਾਹੀਦਾ, ਬੱਚਿਆਂ ਦੇ ਸਕੂਲਾਂ ਦੇ ਵਿੱਚ ਅਜਿਹੇ ਸੈਮੀਨਾਰ ਹੋਣੇ ਚਾਹੀਦਾ ਤਾਂ ਜੋ ਬੱਚੇ ਇਸ ਗੱਲ ਤੋਂ ਵਾਕਿਫ ਹੋ ਜਾਣ ਉਹਨਾਂ ਨਾਲ ਗੁੱਡ ਟੱਚ ਕੀ ਹੈ, ਬੈਡ ਟੱਚ ਕੀ ਹੈ। ਅੱਜ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈਗਾ ਸੀ, ਉਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਹੈ ਵੀ ਕਥਿਤ ਦੋਸ਼ੀ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਫਿਰੋਜ਼ਪੁਰ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਜਿਹੜੀ ਦੇਖਣ ਨੂੰ ਮਿਲੀ ਹੈ, ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਸ ਵਿਅਕਤੀ ਦੀ ਗ੍ਰਿਫਤਾਰੀ ਵੀ ਕਰ ਲਈ ਗਈ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ? ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਕੀ ਤੁਸੀਂ ਚਾਹੁੰਦੇ ਹੋ ਕਿ ਅਜਿਹੇ ਸੈਮੀਨਾਰ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੱਗਣ ਤਾਂ ਜੋ ਬੱਚਿਆਂ ਨੂੰ ਸਹੀ ਸਿੱਖਿਆ ਮਿਲ ਸਕਦੇ? ਕੈਮਰਾ ਪਰਸਨ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਫਿਰੋਜ਼ਪੁਰ।